ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਤੇ ਆਪਣੇ ਸੋਹਣੇ ਸੋਹਣੇ ਸਾਨੂੰ ਕਮੈਂਟ ਜ਼ਰੂਰ ਦਿੰਦੇ ਆ ਜੀ। ਜੋ ਵੀ ਅਸੀਂ ਤੁਹਾਨੂੰ ਪੁੱਛਦੇ ਆ, ਅਗਰ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ, ਤੁਸੀਂ ਸਾਨੂੰ ਉਹ ਦੱਸਦੇ ਰਹਿੰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਤੇ ਬੈਠੀ ਆ ਚਰਨਜੀਤ ਕੌਰ, ਤੁਹਾਨੂੰ ਦੱਸਿਆ ਹੀ ਤਾਂ ਪਿਛਲੀ ਵੀਡੀਓ ਦੇ ਵਿੱਚ, ਫਰਿੱਜ ਤਾਂ ਹੋ ਗਿਆ ਜੀ ਸਾਡਾ ਖਰਾਬ। ਅੱਜ ਪਹੁੰਚਣਗੇ ਮਕੈਨਿਕ। ਉਹਨਾਂ ਨੇ ਵੈਸੇ ਮੈਨੂੰ 9-10 ਵਜੇ ਦਾ ਟਾਈਮ ਦਿੱਤਾ ਹੋਇਆ। ਬਾਕੀ ਜਦੋਂ ਵੀ ਆਵਾਂਗੇ, ਉਹ ਵੀ ਆਪਾਂ ਵੀਡੀਓ ਬਣਾਵਾਂਗੇ। ਉਹ ਤੋਂ ਪਹਿਲਾਂ ਮਾਤਾ ਨਾਲ, ਸੌਰੀ, ਚਰਨਜੀਤ ਕੌਰ ਨਾਲ
ਹਾਂ, ਮਾਤਾ ਨਾਲ ਹਿੱਲ ਗਏ ਜੀ, ਹਿੱਲ ਗਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹਾਂ, ਫਰਿੱਜ ਵਾਲੇ ਮਕੈਨਿਕ ਪਹੁੰਚਣਗੇ ਤੇ ਥੋੜਾ ਮਨਿੰਦਰ ਦੇ ਡੈਡੀ ਦਾ ਵੀ ਦਿਮਾਗ ਹਿੱਲ ਗਿਆ ਫਰਿੱਜ ਨਾਲ, ਕਿਉਂਕਿ ਪਾਣੀ ਗਰਮ ਪੀਂਦੇ ਨੇ। ਹੁਣ ਮੈਂ ਤਾਂ ਰੱਖਣਾ ਛੱਡਤਾ ਫਰਿੱਜ।
ਗਰਮ ਨਹੀਂ ਜੀ, ਗਰਮ ਪਾਣੀ ਪੂਣੀ ਦੀ ਕੋਈ ਗੱਲ ਨਹੀਂ ਹੈਗੀ, ਦਿਮਾਗ ਦੀ ਵੀ ਨਹੀਂ। ਬਸ ਟੈਨਸ਼ਨ ਹੀ ਇੰਨੀਆਂ ਕਾ ਦਿਮਾਗ ਪਰ ਵੀ ਜੇ ਕੋਈ ਕਹਿਣਾ ਕਿਆ ਹੈ, ਨਿਕਲ ਮੂੰਹ ਚੋਂ ਕਿਆ ਜਾਂਦਾ ਹੈ, ਬੋਲਣੇ ਕਿਹੜੇ ਸ਼ਬਦਾਂ ਪਤਾ ਨਹੀਂ ਲੱਗਦਾ। ਪਰ ਇਸ ਜਨਾਨੀ ਨੇ ਨਾ ਜੀ ਮੈਨੂੰ ਟੈਨਸ਼ਨ ਇੰਨੀਆਂ ਕੁ ਦਿੱਤੀਆਂ ਹੋਈਆਂ।
ਮੈਂ ਖੁਦ
ਬਸ ਜਿਹੜਾ ਬੰਦਾ ਕੱਟਦਾ ਹੈ, ਪਤਾ ਉਹਨੂੰ ਹੀ ਆ ਬਸ।
ਮੈਂ ਖੁਦ
ਵਾਹਿਗੁਰੂ ਵਾਹਿਗੁਰੂ ਜਪਦਾ ਮੈਂ ਵੀ ਇਹ ਪ੍ਰਮਾਤਮਾ, ਵੀ ਬਸ ਵੀ ਜਿਹੜਾ ਦਿਨ ਮੈਨੂੰ ਅਗਲਾ ਆਵੇ, ਉਹ ਖੁਸ਼ੀਆਂ ਵਾਲਾ ਹੀ ਆਵੇ।
ਨਾ, ਤਾਂ ਖੁਸ਼ੀ ਵਾਲਾ ਹੀ ਆਉਂਦਾ। ਹੁਣ ਤੁਸੀਂ ਮੈਨੂੰ ਕਹੋਗੇ ਵੀ ਚਰਨਜੀਤ ਕਾਹਤੇ ਏਦਾਂ ਬੈਠੀ ਹੈ ਜੀ, ਬਸ ਕੋਈ ਕਹਿੰਦੇ ਜੇ ਕੋਈ ਬੰਦਾ ਕਲੋਜ਼ ਹੁੰਦਾ ਨਾ ਆਪਣੇ, ਮਤਲਬ ਕੋਈ ਆਪਣੇ ਦਿਲ ਦੀਆਂ ਗੱਲਾਂ ਜਿਹਦੇ ਕੋਲ ਆਪਾਂ ਕਰ ਸਕਦੇ ਹਾਂ, ਮੰਨ ਕੇ ਚੱਲੋ ਵੀ ਹਰ ਇੱਕ ਗੱਲ ਸ਼ੇਅਰ ਕਰ ਸਕਦੇ ਬਿਨਾਂ ਡਰ ਤੋਂ, ਬਿਨਾਂ ਭੈ ਤੋਂ, ਘਰ ਦੀ, ਬਾਹਰ ਦੀ, ਸਾਰੀ, ਵੀ ਉਹਨੇ ਸਾਨੂੰ ਵਧੀਆ ਹੀ ਗੱਲ ਦੱਸਣੀ ਆ, ਕੋਈ ਮਾੜੀ ਗੱਲ ਨਹੀਂ, ਕੋਈ ਹਾਂ, ਜਦ ਨਾ ਉਹ ਬੰਦੇ ਨਾਲ ਆਪਣੀ ਕਈ ਦਿਨਾਂ ਤੋਂ ਮੁਲਾਕਾਤ ਜਾਂ ਫੋਨ ਜਾਂ ਕੁਝ ਵੀ ਮੰਨ ਕੇ ਚੱਲੋ ਹੋਇਆ ਨਾ ਹੋਵੇ, ਹਨਾ, ਫਿਰ ਦਿਲ ਉਦਾਸ ਜਿਹਾ ਹੋ ਜਾਂਦਾ।
ਰਾਏ ਚੰਗੀ ਦੱਸੂਗਾ।
ਤੇ ਇਹ ਇੱਕ ਨੇ ਗੱਲ ਮੇਰੀ, ਇੱਕ ਮੇਰੀ ਫਰੈਂਡ ਆ, ਤੇ ਉਹ ਵੀ ਬਹੁਤ ਦਿਨਾਂ ਤੋਂ ਥੋੜੇ ਜਿਹੇ ਬਿਜ਼ੀ ਚੱਲ ਰਹੇ ਨੇ, ਕਰ ਲੈਂਦੇ ਨੇ ਮੈਨੂੰ ਫੋਨ, ਮੇਰੇ ਤੋਂ ਬੜੇ ਹੀ ਨੇ ਤੇ ਉਮਰ 'ਚ ਵੀ ਬੜੇ ਹੋਣੇ ਆ ਤੇ ਦੁਨੀਆ ਵੀ ਮੇਰੇ ਤੋਂ ਵੱਧ ਦੇਖ ਲਈ ਹੋਣੀ ਆ, ਹਨਾ। ਤੇ ਮੇਰੇ ਤੋਂ ਕਈ ਵਾਰੀ ਕੋਈ ਗਲਤੀ ਵੀ ਹੋ ਜਾਂਦੀ, ਕਈ ਵਾਰੀ ਮੈਨੂੰ ਕੋਈ ਗੱਲ ਦੀ ਸਮਝ ਵੀ ਨਹੀਂ ਲੱਗਦੀ ਹੈਗੀ, ਮੈਂ ਉਹਨਾਂ ਨਾਲ ਸ਼ੇਅਰ ਕਰਦੀ ਹੁੰਦੀ ਆ। ਤੇ ਹੁਣ ਉਹ ਕਈ ਦਿਨ ਤੋਂ ਥੋੜੇ ਜਿਹੇ ਬਿਜ਼ੀ ਚੱਲਦੇ ਨੇ, ਹੋ ਗਏ 10-15 ਦਿਨ ਹੋ ਗਏ।
ਭੈਣੇ, ਤੂੰ ਵੀਡੀਓ ਦੇਖਦੀ ਆ ਸਾਡੀ, ਸਾਨੂੰ ਪਤਾ ਹੈ। ਪਰ ਚਰਨਜੀਤ ਕੌਰ ਦੀ ਟੈਨਸ਼ਨ ਨਾ ਲਈ ਵੀ ਸ਼ਾਇਦ ਚਰਨਜੀਤ ਤੇਰੇ ਫੋਨ ਕਰਕੇ ਉਦਾਸ ਬੈਠੀ ਆ।
ਨਹੀਂ, ਨਹੀਂ, ਵੈਸੇ
ਤੈਨੂੰ ਆਪਣੇ ਕੰਮਕਾਰ ਛੱਡ ਕੇ ਫੋਨ ਕਰਨ ਦੀ ਇਹਨੂੰ ਕੋਈ ਲੋੜ ਨਹੀਂ।
ਵੀ ਤੂੰ ਕਹੇ ਜੀ ਮੈਂ ਚਰਨਜੀਤ ਨੂੰ ਹੁਣ ਫੋਨ ਲਾ ਲੈਣਾ ਵੀ ਉਹ ਮੈਨੂੰ ਯਾਦ ਕਰਦੀ ਆ। ਭੈਣੇ, ਆਪਣੇ ਕੰਮ ਜ਼ਰੂਰ ਦੇਖ।
ਨਹੀਂ, ਪਤਾ ਨਹੀਂ ਕਾਹਤੇ ਵੀ ਅਟੈਚਮੈਂਟ ਜੀ।
ਪਰਦੇਸੀ ਗਏ ਬੰਦੇ ਨੂੰ ਰੋਟੀ ਨਹੀਂ ਮਿਲਦੀ ਜਦੋਂ ਤੱਕ ਉਹ ਕੰਮ ਨਾ ਕਰੇ, ਹੈਨਾ?
ਉਹ ਤਾਂ ਤੁਹਾਡੀ ਗੱਲ ਮੈਂ ਠੀਕ ਆ।
ਤੇ ਮੈਂ ਮੰਨ ਗਿਆ, ਮੈਨੂੰ ਪਤਾ ਹੈ।
ਨਹੀਂ ਕਿ ਅਟੈਚਮੈਂਟ ਜੀ ਨਹੀਂ ਹੋ ਜਾਂਦੀ ਬੰਦੇ ਦੀ?
ਮੈਂ ਮੰਨ ਗਿਆ ਅਟੈਚਮੈਂਟ ਹੋ ਜਾਂਦੀ ਆ, ਮੈਂ ਤਾਂ ਨਹੀਂ ਗੱਲ ਕਰਦਾ।
ਹਾਂ ਹਾਂ।
ਹੁਣ ਜਿਹੜਾ ਘਰੇ ਬੈਠਾ ਪਤੀ ਪਰਮੇਸ਼ਰ, ਉਹਦੇ ਨਾਲ ਤਾਂ ਨਹੀਂ ਦੁੱਖ ਸੁੱਖ ਹੁੰਦੇ, ਹਨਾ?
ਹਾਂ। ਹਾਂ।
ਵੀ ਉਹ ਕਿਹੜੇ ਨੇੜੇ ਆ।
ਨਹੀਂ ਮਨਿੰਦਰ ਡੈਡੀ, ਤੁਹਾਡੇ ਨਾਲ ਵੀ ਕਰ ਲੈਂਦੇ। ਹੁਣ ਤੁਹਾਡਾ ਪਤਾ ਕਿਆ ਭੱਜ ਦੌੜ ਵਾਲਾ ਕੰਮ ਹੈ। ਇੱਕ ਨਾ ਇੱਕ ਤੀਵੀਆਂ ਦੀ ਗੱਲ ਹੁੰਦੀ ਹੈ ਵੀ ਜਿੱਦਾਂ ਆਪਾਂ ਗੱਲ ਸ਼ੇਅਰ ਕਰ ਲੈਂਦੇ ਹਾਂ ਕੋਈ ਗੱਲ ਹਨਾ, ਕੋਈ ਦੁੱਖ ਸੁੱਖ।
ਹਾਂ ਹਾਂ,
ਚੱਲ ਜੇ ਮੇਰੇ ਕੋਲ ਟੈਨਸ਼ਨ ਹੁੰਦੀ ਆ, ਉਹਨਾਂ ਨੇ ਕੋਈ ਦੋ ਗੱਲਾਂ ਕਹਿ ਕੇ ਮੈਨੂੰ ਵਧੀਆ ਖੁਸ਼ ਕਰ ਦੇਣਾ, ਮੇਰੇ ਕੋਲ ਉਹਨਾਂ ਕੋਲ ਹੋਊਗੀ ਮੈਂ ਕਹਿ ਦੇਣਾ। ਵੀ ਇੱਕ ਨਾ ਦਿਲ ਦੀ ਜਿਹੜੀ ਫੀਲਿੰਗ ਹੁੰਦੀ ਬੰਦਾ ਇਹ ਕੋਈ ਉਹ ਸਮਝ ਸਕਦਾ, ਮੰਨ ਕੇ ਚੱਲੋ ਜਾਂ ਹਨਾ।
ਮੰਨ ਗਿਆ, ਮੈਂ ਮੰਨ ਗਿਆ।
ਤੇ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਹੁਣ ਇੰਨਾ, ਤੁਸੀਂ ਹੁਣ ਮੰਮੀ ਨੂੰ ਲੈ ਕੇ ਚਲੇ ਜਾਣਾ, ਇੰਨੇ ਨੂੰ ਮਨਿੰਦਰ ਦਾ ਟਾਈਮ ਹੋਣਾ, ਇੰਨੇ ਨੂੰ ਭਾਈ ਨੇ ਆਉਣਾ, ਮੈਂ ਕਹਿ ਰਹੀ ਹਾਂ ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਇੰਨਾ ਟਾਈਮ ਗੱਲ ਸੁਣਨੇ ਦਾ। ਤੇ ਤਾਂ ਕਰਕੇ ਹਨਾ ਬੇ ਮੈਨੂੰ ਥੋੜਾ ਟੈਨਸ਼ਨ ਜੀ ਹੋਈ ਵੀ ਕਈ ਦਿਨਾਂ ਤੋਂ ਹੁਣ ਗੱਲ ਨਹੀਂ ਕੋਈ ਸ਼ੇਅਰ ਹੋਈ। ਤੇ ਭੈਣ ਕੋਈ ਨਾ, ਜਦ ਤੂੰ ਫ੍ਰੀ ਹੋਈ ਤਾਂ ਜ਼ਰੂਰ ਫੋਨ ਕਰੀ, ਤੇਰੇ ਫੋਨ ਤੇ ਇੰਤਜ਼ਾਰ ਆ। ਤੇ ਮਨਿੰਦਰ ਡੈਡੀ ਦੀ ਵੀ ਗੱਲ ਠੀਕ ਹੈ ਵੀ ਫਰਿੱਜ ਸਾਡਾ ਠੀਕ ਨਹੀਂ ਹੋਇਆ।
ਤੇ ਹੁਣ ਤੂੰ ਐਂ ਕਰ,
ਹਾਂ।
ਪਰਮਾਤਮਾ ਨੇ ਆਪਾਂ ਨੂੰ ਸੁਣ ਲਈ, ਪਰਮਾਤਮਾ ਨੇ ਆਪਣੀਆਂ ਰਿਪੋਰਟਾਂ ਜਿਹੜੀਆਂ ਸਾਨੂੰ ਸਿਰਫ ਆਹੀ ਟੈਨਸ਼ਨ ਤੀ, ਉਹ ਆਈਆਂ ਹੋਈਆਂ ਸਾਡੀਆਂ ਬਿਲਕੁਲ ਨਾਰਮਲ।
ਹਾਂ।
ਸਾਨੂੰ ਇੱਕ ਰਿਪੋਰਟ ਦੀ ਟੈਨਸ਼ਨ ਤੀ, ਆਪਾਂ ਤੁਹਾਨੂੰ ਤਾਂ ਨਹੀਂ ਖੁਸ਼ਖਬਰੀ ਦਿੱਤੀ। ਹੁਣ ਖੁਸ਼ਖਬਰੀ ਵੀ ਦੇ ਦੇ।
ਮੈਂ ਨੀ ਤੇਰੀ ਤੁਸੀਂ ਦੇ ਦੇ,
ਲੈ
ਤੁਸੀਂ ਦੇ ਦੇ।
ਇਹ ਲੈ, ਇਹ ਖੁਸ਼ਖਬਰੀ ਹੈਗੀ ਏਦਾਂ ਜੀ, ਇਹ ਸੰਗਦੀ ਆ, ਇਹ ਬੋਲਦੀ ਨਹੀਂ ਹੈਗੀ। ਇਹ ਕਹਿੰਦੀ ਜੀ ਤੁਸੀਂ ਆਪੇ ਦੱਸ ਦਿਓ। ਮੈਂ ਇਹਨੂੰ ਕਿਹਾ ਵੀ ਚੱਲ ਕੋਈ ਨਹੀਂ, ਮੈਂ ਦੱਸ ਦਿੰਦਾ, ਕਿਉਂਕਿ ਤੁਸੀਂ ਸਾਡੇ ਇੱਕ ਘਰ ਦੇ ਮੈਂਬਰ ਹੋ, ਸਾਡੇ ਭਰਾ ਭੈਣਾਂ, ਤੁਸੀਂ ਸਾਰੀਆਂ ਸਾਡੀਆਂ ਵੀਡੀਓ ਦੇਖਦੇ ਹੋ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਗੱਲ ਹੈਗੀ ਏਦਾਂ, ਖੁਸ਼ਖਬਰੀ ਏਦਾਂ ਜੀ, ਮੈਂ ਦੁਬਾਰਾ ਬਾਪ ਬਣਨ ਵਾਲਾ ਜੀ, ਚਰਨਜੀਤ ਕੌਰ ਦੁਬਾਰਾ ਮਾਂ ਬਣਨ ਵਾਲੀ ਆ। ਹੁਣ ਤੁਸੀਂ ਕਹੋਗੇ ਸਾਨੂੰ ਇੰਨੇ ਟਾਈਮ ਤੋਂ ਤੁਸੀਂ ਕਿਉਂ ਨਹੀਂ ਦੱਸਿਆ? ਸਾਨੂੰ ਜੀ ਇੱਕ ਦੋ ਰਿਪੋਰਟਾਂ ਦੇ ਵਿੱਚ ਬਹੁਤ ਬੜੀ ਪ੍ਰੋਬਲਮ ਹੋਈ ਹੋਈ ਸੀ ਵੀ ਕਿਆ ਉਹ ਰਿਪੋਰਟਾਂ ਸਹੀ ਹੋਣਗੀਆਂ, ਕਿਆ ਕਰੀਏ ਕਿਆ ਨਾ ਕਰੀਏ, ਕੁਛ ਸਮਝ ਨਹੀਂ ਤੀ ਆਉਂਦੀ, ਤਾਂ ਕਰਕੇ ਸਾਤੋਂ ਦੱਸ ਨਹੀਂ ਹੋਇਆ ਜੀ। ਉਹ ਜਿਹੜੀਆਂ ਰਿਪੋਰਟਾਂ ਜੀ ਉਹ ਬਿਲਕੁਲ ਨੋਰਮਲ ਨੇ। ਤੁਹਾਡੀਆਂ ਅੱਗੇ ਵੀ ਦੁਆਵਾਂ ਕੰਮ ਆਈਆਂ, ਇਸ ਵਾਰ ਵੀ ਤੁਹਾਡੀਆਂ ਦੁਆਵਾਂ ਨੇ ਹੀ ਸਾਨੂੰ ਕੰਮ ਸਹਾਰਾ ਦੇਣਾ ਹੈ। ਕਰਿਓ ਅਰਦਾਸ ਵੀ ਬਿਲਕੁਲ ਜੋ ਵੀ ਅੱਜ ਵੀ ਬਿਲਕੁਲ ਸਹੀ, ਅੱਗੇ ਨੂੰ ਵੀ ਬਿਲਕੁਲ ਸਹੀ ਰਹੇ, ਜੋ ਪ੍ਰਮਾਤਮਾ ਨੇ ਸਾਨੂੰ ਜੀ ਦੇਣਾ। ਵੈਸੇ ਤਾਂ ਹੀ ਮੇਰੀ ਡਿਮਾਂਡ ਕੁੜੀ ਦੀ ਆ ਵੀ ਪ੍ਰਮਾਤਮਾ ਸਾਨੂੰ ਹੁਣ ਇੱਕ ਕੁੜੀ ਦੇ ਦੇ। ਤੂੰ ਕਿਆ ਕਹਿੰਦੀ ਆ?
ਚਾਹੀਦੀ ਆ।
ਕਿ ਇੱਧਰ ਗੱਲ ਕਰ,
ਧੀ ਨਾਲ ਇਹ ਘਰ ਚੱਲਦਾ ਹੈ, ਦੇਖਿਆ ਜਾਵੇ ਤਾਂ ਅੱਗੇ ਦੁਨੀਆਦਾਰੀ ਧੀਆਂ ਨਾਲ ਹੀ ਚੱਲਦੀ ਹੈ।
ਉੱਚੀ ਬੋਲ।
ਕਿਉਂਕਿ ਜ਼ਰੂਰੀ ਨਹੀਂ ਵੀ ਪੁੱਤੇ ਪੁੱਛਦੇ ਨੇ, ਧੀਆਂ ਜਿਹੜੇ ਦੁੱਖ ਸੁਣਦੀਆਂ ਨੇ ਨਾ, ਉਹ ਕੋਈ ਨਹੀਂ ਸੁਣ ਸਕਦਾ ਹੈਗਾ। ਪੁੱਤ ਆਪਣਾ, ਹਾਂ, ਧੀਆਂ ਆਪਣੀ ਜਗ੍ਹਾ, ਪੁੱਤ ਆਪਣੀ ਜਗ੍ਹਾ, ਜਿਹੜੀ ਧੀ ਹੋਣੀ ਘਰ 'ਚ ਬਹੁਤ ਜ਼ਰੂਰੀ ਆ।
ਪੁੱਤਾਂ ਨਾਲੋਂ ਧੀਆਂ ਨੇੜੇ ਕਿ ਨਹੀਂ?
ਕਬੀਲਦਾਰੀ ਦਾ ਪਤਾ ਲੱਗਦਾ।
ਕਬੀਲਦਾਰੀ ਦਾ ਪਤਾ ਲੱਗਦਾ ਹੈ ਜੀ। ਹੁਣ ਜਿਹੜੀ ਕਈ ਕਹਿ ਦਿੰਦੇ ਨੇ ਨਾ ਵੀ ਇਹਨਾਂ ਦੇ ਕੁੜੀ ਨਹੀਂ, ਇਹਨਾਂ ਨੂੰ ਪਤਾ ਨਹੀਂ, ਜਿੱਦਾਂ ਆਪਣੇ ਹੁਣ ਗਾਹਾਂ ਭੈਣਾਂ ਤੇ ਚੱਲ ਹੈਗੀਆਂ ਨੇ, ਪਰ ਮੈਂ ਉਹ ਚੀਜ਼ਾਂ ਨੂੰ ਸਮਝਦੀ ਹਾਂ, ਮੈਂ ਸੁਣਿਆ ਵੀ ਹੈ ਕਈਆਂ ਤੋਂ, ਜਿੱਦਾਂ ਹੁਣ ਕਿਸੇ ਨੂੰ ਪਤਾ ਵੀ ਲੱਗਦਾ ਤਾਂ ਵੀ ਅਗਲਾ ਕਹਿੰਦਾ ਹੁਣ ਤਾਂ ਕੁੜੀ ਚਾਹੀਦੀ ਹੈ। ਅਸੀਂ ਵੀ ਐ ਨਹੀਂ ਕਹਿੰਦੇ ਵੀ ਨਹੀਂ ਚਾਹੀਦੀ, ਕਿਉਂਕਿ ਜਿਹੜਾ ਨਾ ਸਾਂਝਾ ਟੱਬਰ ਹੁੰਦਾ, ਉਹਦੇ ਵਰਗੀ ਰੀਸ ਨਹੀਂ।
ਰੀਸ ਨਹੀਂ ਹੁੰਦੀ। ਅਸੀਂ ਤਾਂ ਜੀ
ਸੁੱਖ ਪਤਾ ਲੱਗਦਾ ਤੇ ਪੁੱਤ ਦਾ ਵੀ ਪਤਾ ਲੱਗਦਾ, ਜਦ ਆਪਣੀ ਜ਼ਿੰਦਗੀ ਵਿੱਚ ਦੋ ਹੀ ਚੀਜ਼ਾਂ ਹੁੰਦੀਆਂ ਨੇ।
ਅਸੀਂ ਵੈਸੇ ਪਹਿਲਾਂ ਵੀ ਦੁਆਵਾਂ ਇਹੀ ਕਰੀਆਂ ਤੇ ਵੀ ਪ੍ਰਮਾਤਮਾ ਸਾਨੂੰ ਕੁੜੀ ਦੇ ਦੇਵੇ ਜਦੋਂ ਮਨਿੰਦਰ ਨੇ ਹੋਣਾ ਤਾਂ, ਪਰ ਜੋ ਪ੍ਰਮਾਤਮਾ ਨੂੰ ਕਹਿੰਦੇ ਮਨਜ਼ੂਰ ਆ, ਉਹੀ ਉਹ ਹੋਣਾ ਹੈ। ਉਹਦੀ ਰਜ਼ਾ ਬਿਨਾ ਪੱਤਾ ਵੀ ਨਹੀਂ ਹਿੱਲਦਾ, ਕਿ ਨਹੀਂ? ਜੋ ਉਹਨੇ ਕਰਨਾ, ਜੋ ਕਰਾਉਣਾ, ਉਹ ਮਾਲਕ ਨੇ ਆਪੇ ਕਰ ਦੇਣਾ ਹੈ। ਤੇ ਚਲੋ, ਬਾਕੀ
ਜਿਹੜਾ ਵੀ ਜੀ ਦੇਣਾ ਠੀਕ ਠਾਕ ਦੇ ਦੇਵੇ। ਹਾਂ। ਬਸ ਵੀ ਕੋਈ ਦੁੱਖ ਨਾ ਹੋਵੇ, ਠੀਕ ਠਾਕ ਹੋ ਜਾਵੇ।
12ਵਾਂ ਜਨਵਰੀ ਦਿੱਤਾ ਹੋਇਆ ਨਾ, ਜਨਵਰੀ ਦੇ ਵਿੱਚ ਸਾਨੂੰ ਲਾਸਟ ਡੇਟ ਦਿੱਤੀ ਹੋਈ ਆ ਬੱਚੇ ਬਾਰੇ, ਡਿਲੀਵਰੀ ਬਾਰੇ। ਬਾਕੀ ਉਸ ਪ੍ਰਮਾਤਮਾ ਦੇ ਰੰਗਾਂ ਦਾ ਕੁਛ ਨਹੀਂ ਪਤਾ, ਠੀਕ ਨਹੀਂ ਗੱਲ? ਬਾਕੀ ਰਿਪੋਰਟਾਂ ਜਿਹੜੀਆਂ ਸਾਡੀਆਂ ਹੋਈਆਂ, ਉਹ ਬਿਲਕੁਲ ਨਾਰਮਲ ਆ ਜੀ। ਤੁਹਾਡਾ ਪਿਆਰ, ਤੁਹਾਡੀਆਂ ਅਰਦਾਸਾਂ ਹੀ ਸਾਡੇ ਕੰਮ ਆਉਂਦੀਆਂ। ਅੱਗੇ ਨੂੰ ਵੀ ਤੁਸੀਂ ਇਹੀ ਅਰਦਾਸ ਕਰਿਓ। ਹੁਣ ਤੁਸੀਂ ਕਹੋਗੇ ਵੀ ਹੁਣ ਸਾਨੂੰ ਕਾਹਤੇ ਕਹਿੰਦੇ ਆ, ਤੁਸੀਂ ਸਾਨੂੰ ਜੱਦਿਆਂ ਨੇ ਨਹੀਂ ਦੱਸਿਆ। ਤੁਹਾਨੂੰ ਅਸੀਂ ਫੇਰ ਦੱਸਦੇ ਹਾਂ, ਅਸੀਂ ਆਪਣੀ ਟੈਨਸ਼ਨ 'ਚ ਫਿਰਦੇ ਤੇ ਵੀ ਕਿਆ ਬਣੂ, ਕਿਆ ਨਹੀਂ,
ਰਿਪੋਰਟ ਵਿੱਚ ਥੋੜਾ ਜਿਹਾ ਉਹਨਾਂ ਨੇ ਡਾਟ ਜਿਹਾ ਲਿਖਿਆ ਹੋਇਆ ਸੀ ਸਾਨੂੰ, ਅਸੀਂ ਉਹ ਕਲੀਅਰ ਕਰਨਾ ਚਾਹੁੰਦੇ ਸੀ ਵੀ ਉਹ ਕਲੀਅਰ ਹੋ ਜਾਵੇ ਸਾਡਾ ਵੀ ਸ਼ੱਕ, ਕਿਉਂਕਿ ਫਿਰ ਜਦ ਉਹ ਜਿੰਨਾ ਚਿਰ ਰਿਪੋਰਟ ਕਲੀਅਰ ਨਹੀਂ ਸੀ ਨਾ ਆਉਂਦੀ, ਸਾਨੂੰ ਵੀ ਪਤਾ ਨਹੀਂ ਸੀ ਵੀ ਕਿਆ ਬਣਨਾ ਕਿਆ ਨਹੀਂ, ਹੈ ਨਾ? ਕਿਉਂਕਿ ਟਾਈਮ ਕਿੱਧਰ ਤੋਂ ਕਿੱਧਰ ਨੂੰ ਬਦਲ ਜਾਵੇ, ਕੋਈ ਪਤਾ ਨਹੀਂ ਲੱਗਦਾ ਹੈ।
ਨਹੀਂ ਪਤਾ ਹੁੰਦਾ ਟਾਈਮ ਦਾ।
ਰਿਪੋਰਟ ਪਰ ਇਹ ਸਭ ਕੁਝ ਟਿਕਿਆ ਹੋਇਆ ਸੀ ਸਾਡਾ। ਹੁਣ ਸਾਡੀ ਉਹ ਕੱਲ ਰਿਪੋਰਟ ਹੋ ਗਈ, ਉਹਦੇ ਨਾਲ ਥੋੜਾ ਜਿਹਾ ਸਾਨੂੰ ਵੀ ਚਲੋ ਐਂ ਹੋ ਗਿਆ ਵੀ ਚਲੋ ਠੀਕ ਹੈ ਸਾਰਾ ਕੁਝ।
ਰਿਪੋਰਟ ਦੇ ਵਿੱਚ ਇਦਾਂ ਤਾਂ ਵੀ ਜਿੱਦਾਂ ਨਾ ਬੱਚੇ ਪਰ ਕੋਈ ਖੂਨ ਦੇ ਧੱਬੇ ਲੱਗੇ ਹੁੰਦੇ ਆ, ਡਾਕਟਰ ਨੂੰ ਇਹ ਤਾਂ ਵੀ ਸ਼ਾਇਦ ਕੋਈ ਮਤਲਬ ਸੁਰਾਖ ਨਾ ਹੋਵੇ, ਛੇਕ ਨਾ ਹੋਵੇ, ਹੈ ਨਾ? ਵੀ ਹਾਂ, ਵੀ ਕੋਈ ਪ੍ਰੋਬਲਮ ਜ਼ਿਆਦਾ ਨਾ ਹੋਵੇ, ਪਰ ਲੇਕਿਨ ਜਦੋਂ ਉਹਨਾਂ ਨੇ
ਕੋਈ ਵੀ ਚਾਂਸ ਲੈਣਾ ਪੈ ਸਕਦਾ ਫਿਰ ਜੇ ਜ਼ਿਆਦਾ ਹੋਇਆ। ਹਾਂ। ਪਰ ਐਦਾਂ ਸਾਨੂੰ ਕਹਿ ਰਹੇ, ਫਿਰ ਅਸੀਂ ਵੀ ਤਾਂ ਹੀ ਡਰਦੇ ਸੀ, ਦੱਸ ਵੀ ਅਸੀਂ ਗੱਲ ਪਹਿਲਾਂ ਸ਼ੇਅਰ ਕਰ ਲਈਏ, ਬਾਅਦ ਚੋਂ ਗੱਲ ਉਹ ਬਣੇ ਨਾ, ਹਨਾ? ਤਾਂ ਅਸੀਂ ਵੀ ਡਰਦੇ ਸੀ। ਚਲੋ ਹੁਣ ਸਾਡੀ ਗੱਲ ਕਲੀਅਰ ਹੋ ਗਈ ਤੇ
ਸੌਰੀ ਫੀਲ ਵੀ ਅਸੀਂ ਮੰਗਦੇ ਹਾਂ ਜੀ, ਅਸੀਂ ਤੁਹਾਨੂੰ ਦੱਸਿਆ ਲੇਟ ਆ।
ਹਾਂ, ਬਹੁਤ ਭੈਣ ਭਾਈਆਂ ਨੇ ਮੇਰੇ ਨੇ ਪੁੱਛਿਆ ਵੀ ਇਹ ਗੱਲ ਵੀ ਚਰਨਜੀਤ ਪ੍ਰੈਗਨੈਂਟ ਆ, ਅਸੀਂ ਤਾਂ ਹੀ ਨਹੀਂ ਤੇ ਦੱਸਦੇ ਵੀਰੇ। ਸੌਰੀ ਫੀਲ ਆ ਜਿਹੜੇ ਸਾਨੂੰ ਪੁੱਛਦੇ ਸੀ। ਚਲੋ ਹੁਣ ਅਸੀਂ ਤੁਹਾਨੂੰ ਸਭ ਨੂੰ ਤਾਂ ਹੀ ਦੱਸਦੇ ਹਾਂ, ਕਿਉਂਕਿ ਕਿਸੇ ਪਰ ਜੇ ਜ਼ੋਰ ਹੁੰਦਾ ਬੰਦਾ ਤਾਂ ਹੀ ਹਰ ਇੱਕ ਗੱਲ ਉਹਨੂੰ ਖੁੱਲ੍ਹ ਕੇ
ਸ਼ੇਅਰ ਕਰ ਸਕਦਾ।
ਤੇ ਸਾਡਾ ਦੱਸਣ ਦਾ ਫਰਜ਼ ਵੀ ਹੈ, ਕਿਉਂਕਿ ਆਪਾਂ ਹਰੇਕ ਨੂੰ ਨਾ ਏਦਾਂ ਗੱਲ ਕਹਿ ਵੀ ਨਹੀਂ
ਜਦੋਂ ਫੈਮਿਲੀ ਮੈਂਬਰ ਆਪਾਂ ਬਣ ਜਾਂਦੇ ਆ।
ਬੰਦਾ ਉਹਨੂੰ ਹੀ ਪੁੱਛਦਾ। ਹੁਣ ਜੇ ਕੋਈ ਸਾਡੇ ਪਰ ਦੁੱਖ ਆ, ਤੁਸੀਂ ਸਾਨੂੰ ਫੋਨ ਕਮੈਂਟਾਂ ਰਾਹੀਂ ਫੋਨ ਕਰਕੇ ਪੁੱਛ ਸਕਦੇ ਆ। ਹੁਣ ਜੇ ਸਾਨੂੰ ਕੋਈ ਦੱਸੂਗਾ ਆਪਣੇ ਬਾਰੇ ਤਾਂ ਅਸੀਂ ਵੀ ਪੁੱਛ ਸਕਦੇ। ਇੱਕ ਬੰਦੇ ਦਾ ਦੁੱਖ ਸੁੱਖ ਵੰਡਾਉਣ ਦਾ ਗੱਲ ਹੁੰਦੀ ਹੈ ਇਹ। ਹਾਂ। ਤੇ ਜਿਹਨੂੰ ਨਾਲੇ ਜਿਹਦੇ ਦਿਲ 'ਚ ਪਿਆਰ ਹੁੰਦਾ, ਉਹੀ ਪੁੱਛਦਾ ਹੁੰਦਾ।
ਉਹੀ ਪੁੱਛਦਾ ਹੈ। ਤੇ ਬਾਕੀ ਕਰਿਓ ਅਰਦਾਸਾਂ ਵੀ ਅੱਗੇ ਨੂੰ ਵੀ ਬਿਲਕੁਲ ਸਹੀ ਰਹੇ, ਹਨਾ? ਤੇ ਬਾਕੀ ਬਾਈ ਵੀਡੀਓ ਸਾਡੀਆਂ ਚੱਲਦੀਆਂ ਰਹਿਣੀਆਂ, ਤੁਹਾਨੂੰ ਆਪਾਂ ਦੱਸਦੇ ਰਹਾਂਗੇ ਹੁਣ। ਤੇ ਨੰਬਰ 2 ਤੇ ਚੱਲੇ ਆਪਾਂ ਹੁਣ ਕਿੱਥੇ ਨੂੰ?
ਗੌਰ ਸਾਹਿਬ ਨੂੰ।
ਕਿਆ ਗੱਲ?
ਉਹਨਾਂ ਨੂੰ ਤਾਂ ਘੁਮਾਉਣ ਲੈ ਕੇ ਨਹੀਂ ਜਾਣਾ, ਤੁਸੀਂ ਮੰਮੀ ਨੂੰ ਲੈ ਕੇ ਜਾਣਾ ਹੈ। ਕਿਉਂਕਿ ਮੰਮੀ ਦੇ ਜਾੜਾਂ ਨਿਕਲਦੀਆਂ ਨੇ ਹੁਣ, ਕਿਉਂਕਿ ਸਾਰੀਆਂ ਜਾੜਾਂ ਖਰਾਬ ਹੋ ਗਈਆਂ ਹੁਣ ਉਮਰ ਦੇ ਹਿਸਾਬ ਨਾਲ, ਤੁਹਾਨੂੰ ਪਤਾ ਹੈ ਵੀ ਦੰਦ ਨਹੀਂ ਰਹਿੰਦੇ ਹਨਾ, ਤੇ ਉਹਦੇ ਕਰਕੇ ਇਹਨਾਂ ਨੇ ਪਿੰਡ ਪਟਾਈ ਤੇ ਪਿੰਡ ਇਹਨਾਂ ਨੂੰ ਡਾਕਟਰ ਸਹੀ ਨਹੀਂ ਲੱਗਿਆ ਹੈਗਾ।
ਕਾਹਦੇ ਵਾਸਤੇ?
ਇਹਨਾਂ ਨੂੰ ਪਤਾ ਨਹੀਂ ਕਾਹਤੇ ਉੱਥੇ ਘਬਰਾਹਟ ਹੋਣ ਲੱਗ ਜਾਂਦੀ ਸੀ। ਫਿਰ ਉਹ ਪਹਿਲਾਂ ਤਾਂ ਕਹਿ ਦਿੰਦਾ ਸੀ ਪੱਟ ਦੂੰਗਾ, ਫਿਰ ਇਹ ਬੀਪੀ ਵਧਾ ਲੈਂਦੇ ਸੀ, ਜਿੱਦਾਂ ਧੜਕਣ ਵੱਧ ਗਈ, ਉਹਨਾਂ ਨੇ ਸਾਨੂੰ ਫਿਰ ਨਾ ਕਰ ਦੇਣੀ ਸੀ। ਮਹੀਨਾ ਉੱਥੇ ਚੱਕਰ ਐਵੇਂ ਕੱਢਦੇ ਰਹੇ। ਫਿਰ ਉਹਦੇ ਬਾਅਦ ਅਸੀਂ ਇੱਕ ਵਾਰ ਇਹਨਾਂ ਨੂੰ ਕਿਹਾ ਵੀ ਤੁਸੀਂ ਚਮਕੌਰ ਦਿਖਾ ਕੇ ਦੇਖ ਲਓ, ਬਹੁਤ ਵਧੀਆ ਡਾਕਟਰ ਹੈ, ਕਿਉਂਕਿ ਸਾਡੇ ਪਿੰਡ ਦੇ ਸਾਰੇ ਆਰ ਨੇੜੇ ਤੇੜੇ ਦੇ ਉਹਨਾਂ ਕੋਲੇ ਜਾਂਦੇ ਨੇ। ਫਿਰ ਅਸੀਂ ਵੀ ਉਹਨਾਂ ਦੀ ਸਲਾਹ ਲਿੱਤੀ, ਉਹ ਕਹਿੰਦੇ ਤੁਸੀਂ ਇੱਕ ਵਾਰੀ ਲਿਆਇਓ, ਬੰਦਾ ਦੇਖ ਕੇ ਹੀ ਬੰਦੇ ਦਾ ਪਤਾ ਲੱਗਦਾ ਹਨਾ।
ਹਾਂ।
ਫਿਰ ਉਹਨਾਂ ਨੇ ਇੱਕ ਦੋ ਰਿਪੋਰਟਾਂ ਨੂੰ ਕਿਹਾ ਵੀ ਅਸੀਂ ਉਹ ਵੀ ਕਰਵਾ ਲਈਆਂ ਤੇ ਫਿਰ ਸਹੀ ਆਇਆ। ਫਿਰ ਮੰਮੀ ਨੂੰ ਇੱਕ ਦਿਨ ਉਹਨਾਂ ਨੇ ਜਾੜ ਕੱਢਣ ਨੂੰ ਬੁਲਾਇਆ ਸੀ, ਜਿੱਦਣ ਪਹਿਲੀ ਜਾੜ ਕੱਢੀ ਸੀ। ਫਿਰ ਮੰਮੀ ਬਿਲਕੁਲ ਠੀਕ ਰਹੀ ਹੈ, ਪਰ ਹੁਣ ਕਮਜ਼ੋਰੀ ਤੇ ਤੁਹਾਨੂੰ ਪਤਾ ਉਮਰ ਦੇ ਹਿਸਾਬ ਨਾਲ ਹੋ ਜਾਂਦੀ ਹੈ।
ਛੱਡਦੀ ਨਹੀਂ ਕਮਜ਼ੋਰੀ।
ਕਿਉਂਕਿ ਨਾਲ ਜਾੜਾਂ ਦਾ ਕੰਮ ਸਭ ਤੋਂ ਬੜਾ, ਜਾੜਾਂ, ਅੱਖਾਂ, ਕੰਨ, ਇਹ ਸਭ ਤੋਂ ਬੜਾ ਕੰਮ ਹੋ ਜਾਂਦਾ। ਤੇ ਹੁਣ ਮੰਮੀ, ਮਤਲਬ ਹੁਣ ਸਾਡੀ ਮੰਮੀ ਦੀ ਚਾਰ ਜਾੜਾਂ ਨਿਕਲ ਗਈਆਂ, ਅੱਜ ਲਾਸਟ ਜਾੜ ਹੈ ਤਾਂ ਪੰਜ ਜਾੜਾਂ ਪੱਟਣ ਤੋਂ ਬਾਅਦ ਉਹ ਕਹਿੰਦੇ ਵੀ ਥੋੜਾ ਚਿਰ ਦਾ ਬ੍ਰੇਕ ਪਾਉਂਗੇ, ਫੇਰ ਪੱਟੂਗੇ।
ਤੁਹਾਡੀ ਮੁਲਾਕਾਤ ਵੀ ਆਪਾਂ ਮਾਤਾ ਨਾਲ ਕਰਾ ਦਿੰਦੇ ਆ।
ਸਿਆਣਾ ਸਰੀਰ ਆ।
ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ, ਮਹਾਰਾਜ ਰਾਜੀ ਰੱਖੇ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ। ਪੁੱਤ ਹੁਣ ਚੱਲੀ ਮੈਂ ਜਾੜ ਕਢਾਉਣ ਪੁੱਤ। ਬਹੁਤ ਧੰਨਵਾਦ ਇਹਦਾ ਜਿਹੜਾ ਕਢਾਉਂਦਾ ਮੇਰਾ ਜਵਾਈ। ਮਹਾਰਾਜ ਇਹਨੂੰ ਰੀਤ ਦੇਵੇ, ਮਹਾਰਾਜ ਚੜ੍ਹਦੀ ਕਲਾ ਰੱਖੇ, ਮੇਰੀ ਉਮਰ ਲਾਵੇ ਇਹਨਾਂ ਨੂੰ।
ਨਾ, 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 ਤੂੰ ਆਪਣੀ ਉਮਰ ਆਪਣੇ ਕੋਲੇ ਰੱਖ।
ਨਾ, ਨਾ।
ਰਹਿਣ ਦੇ ਬਾਈ, ਤੂੰ ਆਪਣੀ ਉਮਰ ਆਪਣੇ ਕੋਲੇ ਰੱਖ, ਆਪਣੀ ਜਿਹੜੀ ਜ਼ਿੰਦਗੀ ਤੇਰੀ ਹੈਗੀ ਉਹ ਆਪਣੀ ਜੀ ਮਾਤਾ, ਕਿ ਨਹੀਂ? ਮਾਵਾਂ ਨਾਲ ਸਾਰਾ ਕੁਝ ਹੁੰਦਾ ਹੈ, ਜੇ ਤੇਰੀ ਅਸੀਂ ਉਮਰ ਲੈ ਲਈ।
ਉਹ ਨਹੀਂ ਗੱਲ ਹੈਗੀ। ਪਤਾ ਮੈਨੂੰ ਤਾਂ ਜਿਹੜਾ ਨਾ ਬੰਦਾ ਜਿੱਦਾਂ ਅੱਖਾਂ ਦਾ ਆਪਰੇਸ਼ਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਔਰ ਦੰਦਾਂ ਦਾ ਕੰਮ, ਇਹ ਦੂਈ ਜੂਨੀ ਵਿੱਚ ਪੈਂਦਾ ਬੰਦਾ ਜੇ ਦੇਖਿਆ ਜਾਵੇ। ਕਿ ਦੰਦਾਂ ਨਾਲ ਖਾਣਾ, ਅੱਖਾਂ ਨਾਲ ਦੇਖਣਾ ਬਹੁਤ ਜ਼ਰੂਰੀ ਹੋ ਜਾਂਦੀ ਦੋਵੇਂ ਚੀਜ਼ਾਂ। ਇਹ ਵੀ ਧੰਨਵਾਦ ਜਿਹੜਾ ਤੁਸੀਂ ਹੁਣ ਵਿੱਚ ਜਿਹਨੂੰ ਲੈ ਕੇ ਕਢਾ ਦਿੰਦੇ ਆ, ਚਾਹੇ ਬੰਦਾ ਪੈਸੇ ਵੀ ਆਪਣੇ ਲਾਉਂਦਾ ਵੀ ਕੋਈ ਚੱਕਰ ਨਹੀਂ, ਪਰ ਜਿਹੜਾ ਬੰਦਾ ਲੈ ਕੇ ਆ, ਬੰਦਾ ਦੁੱਖ ਸਮਝਦਾ। ਹੁਣ ਆਪਣੇ ਕੋਲ ਬੈਠੀ ਆ ਮੰਮੀ, ਕੋਈ ਤਾਂ ਹੋਰ ਤਕਲੀਫ ਹੁੰਦੀ, ਤੁਸੀਂ ਜਦੇ ਫੜਦੇ ਕੇ ਲੈ ਜਾਂਦੇ, ਇਹ ਵੀ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਆ।
ਜੀ ਮੇਰੇ ਪੁੱਤ
ਪੈਸੇ ਲਾਉਣੇ ਆਸਾਨ ਹੋ ਜਾਂਦੇ ਨੇ, ਜਿਹੜੀ ਜ਼ਿੰਮੇਵਾਰੀ ਹੁੰਦੀ ਉਹ ਬਹੁਤ ਬੜੀ ਚੀਜ਼ ਹੁੰਦੀ ਜੇ ਬੰਦਾ
ਆਏ ਆ ਜੀ, ਹੁਣ ਮੇਰੇ ਪੁੱਤ ਦਾ ਹਜੇ ਟਾਈਮ ਨਹੀਂ ਹੈਗਾ, ਉਹਦਾ ਛੁੱਟੀ ਨਹੀਂ ਲੱਤੀ ਹੈਗੀ। ਉਹਦੇ ਕਹਿੰਦਾ ਵੀ ਕਢਾ ਲਾ ਮੰਮੀ, ਕੋਈ ਚੀਜ਼ਾਂ ਲੈ ਜਾ ਕਰੂੰਗਾ, ਕੋਈ ਨਾ।
ਨਾਲੇ ਉੱਥੇ ਨਾਲੇ ਡਾਕਟਰ ਨਹੀਂ ਸੀ ਉੱਥੇ ਵਧੀਆ ਹੈਗਾ।
ਵਧੀਆ ਸੀ, ਇੱਕ ਦਿਨ ਗਈ ਸੀ ਮੈਂ ਡਾਕਟਰ ਕੋਲ ਸੀ, ਮੇਰਾ ਬਹੁਤ ਹਾਈ ਹੋ ਗਿਆ ਸੀਗਾ। ਮੁੜ ਕੇ ਮੈਨੂੰ ਲੈ ਕੇ ਨਹੀਂ ਉੱਥੇ ਡਾਕਟਰ ਦੇ। ਹੁਣ ਕਹਿੰਦਾ ਵੀ ਜੇ ਤੂੰ ਕਢਾ ਦੇ। ਹੁਣ ਚੱਲ ਮੈਂ ਇਹਨੂੰ ਕਹਤਾ, ਇਹ ਕਹਿੰਦਾ ਚੱਲ ਮੈਂ ਕਢਾ ਦਿੰਦਾ, ਇੱਥੇ ਡਾਕਟਰ ਬਹੁਤ ਵਧੀਆ ਨੇ। ਹਾਂ।
ਨਹੀਂ, ਉਹ ਤੈਨੂੰ ਮਾਤਾ ਕੋਈ ਫਰਕ ਲੱਗਦਾ ਦੰਦਾਂ ਤੇ, ਕੋਈ ਤਕਲੀਫ ਤਾਂ ਨਹੀਂ ਤੈਨੂੰ?
ਨਾ, ਮੈਂ ਤਕਲੀਫ ਦਾ ਤਾਂ ਪਤਾ ਹੀ ਲੱਗਦਾ ਡਾਕਟਰ ਦਾ ਵੀ ਕਿਹੜੇ ਮੌਕੇ ਆ ਕੇ ਟੀਕਾ ਲਾ ਗਿਆ, ਕਿਹੜੇ ਮੌਕੇ ਆ ਕੇ ਕੱਢ ਗਿਆ।
ਹਾਂ।
ਆਏਂ ਕੱਢ ਮੂੰਹ ਅੱਡੋ, ਬਸ ਦੇਖ ਲਓ, ਬਸ। ਜਦੇ ਮੋਚ ਨੇ।
ਜਦੇ ਗੱਲ।
ਜਦੇ ਮੋਚ ਨਾਲ ਕੱਢ ਕੇ ਕਹਿੰਦਾ, "ਆ ਦੇਖੀ ਬਾਹਰ ਦਿਓ।"
ਹੁਣ ਜਿਹੜੇ ਆਹ ਖਰਗੋਸ਼ ਵਰਗੇ ਦੰਦ ਆ, ਇਹ ਵੀ ਕੱਢਣੇ ਆ ਉਹਨੇ।
ਇਹ ਤਾਂ ਟੁੱਟ ਜਾਣੇ, ਇਹ ਨਹੀਂ ਕਢਾਉਣੇ ਮੈਂ।
ਹਾਂ, ਘਰ ਤੋੜ ਦਈਏ?
ਇਹ ਤਾਂ ਆਪੇ ਟੁੱਟ ਜਾਣੇ।
ਨਾ, ਹੁਣੇ ਖਿੱਚ ਦਿੰਦੇ ਆ।
ਨਹੀਂ ਟੁੱਟਦੇ ਹੁੰਦੇ, ਇਹ ਆਪੇ ਨਿਕਲ ਜਾਂਦੇ ਜਦੋਂ।
ਨਾ, ਤੂੰ ਲਿਆ, ਹੁਣੇ ਲਿਆ ਪੇਚਕਸ ਚਰਨਜੀਤ। ਹੁਣੇ ਕਰ ਟ੍ਰੀਟਮੈਂਟ।
ਇੱਕੋ ਪਲਾਸ ਪਾਏਗਾ, ਦੂਜੀ ਪਲਾਸ ਨੂੰ ਤਾਂ ਗਾਹਾਂ ਹੀ ਜਾਊਗੀ ਜਿਹੜੀ।
ਨਾ ਓ ਭਾਈ, ਹਾਲੇ ਬਹੁਤ ਕੁਝ ਦੇਖਣਾ ਹੈ।
ਪੰਜ ਪੱਟ ਹੋ ਗਏ, ਹੁਣ ਕਿੰਨੇ ਰਹਿ ਗਏ? ਸੱਤ?
ਸੱਤ ਜਾੜਾਂ ਆ।
12।
12 ਜਾੜਾਂ ਨੇ।
ਸੱਤ ਜਾੜਾਂ ਪੱਟ ਹੋਣੀਆਂ ਮਾਤਾ ਦੀਆਂ।
ਸੱਤ ਕਿਤੇ ਪੱਟ ਹੋਈਆਂ ਨੇ?
ਨਹੀਂ, ਸੱਤ ਰਹਿ ਗਈਆਂ।
ਸੱਤ ਰਹਿ ਗਏ ਮਗਰ, ਹਾਂ।
ਸੱਤੇ ਪੱਟ ਹੋਣੀਆਂ।
ਪੱਟ ਹੋਣੀਆਂ ਬਸ ਸਾਰੀ। ਆਏ ਨਹੀਂ ਚਲਾ।
ਸਾਰੀਆਂ ਤਾਂ ਖਤਮ ਹੋਈਆਂ ਪਈਆਂ। ਇਹ ਕਹਿੰਦਾ ਤੁਸੀਂ ਅਣਗਹਿਲੀ ਕਰੀ ਆ।
ਉਹ ਜਦ ਇੱਕ ਜਾੜ ਨੂੰ ਕੀੜਾ ਲੱਗ ਗਿਆ, ਜਦੇ ਕਢਾਉਣੀ।
ਜਦੇ ਕੰਮ ਕਰਨਾ ਤਾਂ।
ਸਾਰਿਆਂ ਨੇ ਨਾ ਜਿਹੜਾ ਭਾ ਅਣਗਹਿਲੀ ਕਰਤੀ, ਥੋੜੀ ਜਿਹੀ ਅਣਗਹਿਲੀ ਨੇ ਸਾਰੇ ਦੰਦ
ਉਹ ਕੁਛ ਐਂ ਹੋ ਗਿਆ, ਮਾਂ ਨੇ ਮੇਰੀ ਗੱਲ ਸੁਣ, ਕਬੀਲਦਾਰੀ ਜ਼ਿਆਦਾ ਸੀਗੀ, ਡੈਡੀ ਦਾ ਹੈ ਸੀ, ਮੇਰੀ ਗੱਲ ਸੁਣ, ਜਾੜਾਂ ਬਾਅਦ 'ਚ ਟੁੱਟੀਆਂ ਨੇ। ਫਿਰ ਕਬੀਲਦਾਰੀ ਜ਼ਿਆਦਾ ਸੀ, ਮੈਂ ਉਹ ਪਾਲਣੀ ਸੀ। ਹੁਣ ਮੈਂ ਜਾੜਾਂ ਪਟਾਉਂਦੀ ਕਿ ਮੈਂ ਇਹਨਾਂ ਨੂੰ ਪਾਲਦੀ, ਮੈਨੂੰ ਐਂ।
ਹਾਂ, ਉਹਨੂੰ ਵੀ ਐਂ ਤਾਂ।
ਇਹ ਪਾਲਣੇ ਜ਼ਰੂਰੀ ਸੀ, ਜਾੜਾਂ ਦਾ ਨਹੀਂ ਹੈਗਾ। ਹਾਂ। ਹੈਂ, ਕਿਉਂ ਜੇ ਇਹ ਕਿਸੇ ਕੋਲ ਆਪਣੀ ਜਾੜ ਪਟਾਉਂਦੀ, ਇਹ ਮਰ ਜਾਂਦੇ ਭੁੱਖੇ ਤੇ, ਫੇਰ ਔਖਾ ਸੀ ਮੈਨੂੰ।
ਫੇਰ ਔਖਾ ਤਾਂ।
ਹੈਂ, ਹੁਣ ਇਹ ਆਪਣੀ ਜ਼ਿੰਦਗੀ ਭੋਗਣਗੇ, ਸਭ ਕੁਝ ਕਰਨਗੇ, ਮੇਰੀ ਤਾਂ ਹੁਣ ਜ਼ਿੰਦਗੀ ਗਈ।
ਗਈ।
ਅੱਜ ਮਰੀ, ਕੱਲ੍ਹ ਨੂੰ ਦੂਆ ਦਿਨ ਮੇਰਾ।
ਕੱਲ੍ਹ ਨੂੰ ਦੂਆ ਦਿਨ।
ਫਿਰ ਬਸ ਫਿਰ, ਹੈਂ, ਅਗਲਾ ਕੋਈ ਨਹੀਂ, ਫੇਰ ਕਿਆ ਗਿਆ।
ਮਾਵਾਂ ਨਾਲੇ ਹੁੰਦਾ ਸਭ ਕੁਛ।
ਉਹ ਤਾਂ ਹੁੰਦਾ ਹੀ ਹੈ, ਜਾਣੀ ਉਹ ਗੱਲ ਕਰਦੀ ਵੀ ਜੇ ਮੇਰੀ ਤਾਂ ਜ਼ਿੰਦਗੀ ਗਈ ਹੈ, ਹੁਣ ਮੈਂ ਤੁਹਾਨੂੰ ਸੁਰਗ ਦਿਖਾਤਾ ਵੀ ਜਾੜਾਂ ਤੋਂ ਔਖਾ ਕੱਟ ਲਿਆ ਮੈਂ। ਹੁਣ ਚੱਲ ਉਹ ਜਾੜਾਂ ਪੱਟੇ ਜਾਣਗੇ, ਨਾ ਪੱਟੇ ਜਾਣਗੇ ਤਾਂ ਵੀ ਕੁਛ ਨਹੀਂ ਹੈਗਾ, ਹੁਣ ਮੈਨੂੰ ਕੋਈ ਡਰ ਨਹੀਂ ਹੈਗਾ। ਕਿਉਂ?
ਹਾਂ, ਤੇਰਾ ਜਵਾਈ ਜਿੰਦਾਬਾਦ।
ਧੀਆਂ ਵਿਆਹੀਆਂ ਗਏ, ਪੁੱਤ ਵਿਆਹ ਲਿਆ, ਆਪਣੇ ਘਰ ਖੁੱਲ ਗਿਆ ਦਰ, ਹੁਣ ਮੈਨੂੰ ਕਾਸੇ ਦਾ ਫਿਕਰ ਨਹੀਂ।
ਬਸ, ਟੈਨਸ਼ਨ ਖਤਮ ਹੋ ਗਈ।
ਟੈਨਸ਼ਨ ਖਤਮ ਹੋ ਗਈ।
ਵੀ ਹੁਣ ਮੈਨੂੰ ਪਰਵਾਹ ਨਹੀਂ।
ਹਾਂ।
ਸਭ ਤੋਂ ਵੱਧ ਮਾਨੇ ਦਾ ਧੰਨਵਾਦ।
ਹਾਂ, ਜਿਹਨੇ
ਵਿਚਾਰੇ ਨੇ ਰਿਸ਼ਤਾ ਕਰਾ ਕੇ ਸਾਡਾ ਦਰ ਖੋਲਤਾ, ਦੂਆ ਨੰਬਰ ਚੱਲ ਸਾਡੇ ਦੁੱਖ ਸੁੱਖ 'ਚ ਵੀ ਖੜਦਾ ਵੱਧ ਤੋਂ ਵੱਧ।
ਖੜਦਾ ਬਾਈ, ਖੜਦਾ।
ਹਾਂ, ਕਦੇ ਵੀ ਸਾਨੂੰ ਮਨਾ ਨਹੀਂ ਕਰਦਾ।
ਜੇ ਅਸੀਂ ਮਾੜਾ ਕਰਾਂਗੇ, ਮਹਾਰਾਜ ਤਾਂ ਦੇਖਦਾ ਹੈ।
ਹਾਂ।
ਮਹਾਰਾਜ ਤਾਂ ਦੇਖੂਗਾ, ਉਹ ਕਰੂਗਾ।
ਬਿਲਕੁਲ। ਬੰਦੇ ਦਾ ਕਰਿਆ ਕਰਾਇਆ ਉਹ ਪ੍ਰਮਾਤਮਾ ਜ਼ਰੂਰ ਦੇਖਦਾ ਹੈ।
ਮਾਲਕ ਦੇ ਮੰਗੋ ਜਿਹੜਾ ਦੇ ਕੇ ਭੁੱਲ ਜਾਵੇ।
ਹਾਂ, ਜੇ ਅਸੀਂ ਕਿਸੇ ਦਾ ਮਾੜਾ ਕਰੂੰਗੇ, ਉਹ ਵੀ ਪ੍ਰਮਾਤਮਾ ਨੇ ਦੇਖਣਾ ਹੈ, ਜੇ ਚੰਗਾ ਕਰੂੰਗੇ, ਉਹ ਵੀ ਦੇਖਣਾ ਹੈ।
ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ, ਆਪਣਾ ਪਹਿਲਾਂ ਹੋਣਾ ਹੈ।
ਹੋ ਜਾਣਾ।
ਚੰਗਾ ਕਰੋ ਕੁਛ।
ਟਾਈਮ ਲੱਗਦਾ ਹੈ। ਹਾਂ। ਕਹਿੰਦਾ ਜਦੋਂ ਬਾਬੇ ਨਾਨਕ ਦੀ ਚੱਕੀ ਵਿੱਚ ਬੰਦਾ ਪੀਹਿਆ ਜਾਂਦਾ, ਫਿਰ ਚੰਗੀ ਤਰ੍ਹਾਂ ਪੀਹਿਆ ਜਾਂਦਾ ਹੈ। ਹੈਨਾ? ਤੇ ਆਪਾਂ ਇਹੀ ਗੱਲ ਕਹੂੰਗੇ।
ਆਪਾਂ ਕਹੀਏ ਕਿ ਆਪਾਂ ਫਲਾਣਾ ਕਰਤਾ, ਮੈਨੂੰ ਕਿਹਾ ਹੋਇਆ, ਕੁਛ ਨਹੀਂ ਹੋਇਆ। ਉਹ ਜਦ ਆਪਾਂ ਨੂੰ ਨਾਲ ਨਹੀਂ ਕੋਈ ਜਾਂਦਾ, ਨਾ ਤੂੰ ਮੇਰੇ ਨਾਲ ਜਾਵੇਂ, ਨਾ ਮੈਂ ਤੇਰੇ ਨਾਲ ਜਾਵਾਂ, ਕੋਈ ਜਾਂਦਾ। ਉਹ ਜਦ ਆਪਾਂ ਨੂੰ ਝੂਟਾ ਪੈਂਦਾ, ਆਪਾਂ ਮੰਜੇ ਤੇ ਪੈਂਦੇ, ਜਦ ਪਤਾ ਲੱਗਦਾ ਵੀ ਹਾਂ, ਆਪਾਂ ਕਰੀਏ ਨਹੀਂ ਕਿਸੇ ਨਾਲ।
ਹਾਂ, ਪਤਾ ਫੇਰ ਲੱਗਦਾ।
ਆਪਾਂ ਭੁਗਤ ਰਹੇ।
ਹਾਂ।
ਆਪਾਂ ਇੱਥੇ
ਜੇ ਕਿਸੇ ਨਾਲ ਚੰਗਾ ਕਰਿਆ ਤਾਂ ਪ੍ਰਮਾਤਮਾ ਵੀ ਚੰਗਾ ਹੀ ਕਰਦਾ ਹੈ।
ਮੈਂ ਕਹਿੰਦੀ ਅੱਧਾ ਸਭ ਲੈਣ ਦੇਣਾ, ਬਸ ਮਹਾਰਾਜ ਖਿੱਚ ਲੈਣਾ।
ਖਿੱਚ ਦਿੰਦਾ, ਖਿੱਚ ਦਿੰਦਾ।
ਵੀ ਇੱਕ ਨਾ ਵੀ ਕਿਸੇ ਦਾ ਮਾੜਾ ਨਾ ਕਰੋ, ਅਗਲਾ ਕਰ ਜਵੇ ਬੇਸ਼ੱਕ ਕਰ ਜਵੇ, ਸਭ ਦਾ ਭਲਾ ਕਰੇ, ਕੱਲ੍ਹ ਨੂੰ ਦੁਨੀਆ ਦਾ ਭਲਾ ਹੋਵੇ।
ਭਲਾ ਕਰੇ ਪ੍ਰਮਾਤਮਾ ਸਭ ਦਾ, ਕਿਸੇ ਦਾ ਮਾੜਾ ਨਾ ਮੰਗੋ, ਵੀ ਪ੍ਰਮਾਤਮਾ ਸਭ ਦਾ ਭਲਾ ਹੀ ਕਰੇ।
ਜਾਂ ਮੇਰਾ ਪੁੱਤ ਹੈ, ਉਹਦੇ ਘਰ ਘਰ ਜੰਮਣ ਕਰੇ। ਹਾਂ। ਮੇਰੇ ਮਹਾਰਾਜ ਰਾਜੀ ਰੱਖੇ, ਇਹ ਵੀ ਮੈਂ ਕਹਿੰਦੀ ਇਹ ਜਵਾਈ ਨਹੀਂ ਮਿਲਦੀ ਕਿਸੇ ਨੂੰ, ਇਹ ਵੀ ਮੇਰੇ ਮਿਲੇ ਆ। ਮੇਰੇ ਦੋ ਤਾਂ ਹੈਗੇ ਚਾਚਾ ਭਗਵਾਨ ਦੇ। ਦੋ ਤਾਂ ਮੈਂ ਕਹਿੰਦੀ ਪੈਰੀਂ ਜੁੱਤੀ ਨਹੀਂ ਪਾਉਂਦੇ, ਇੱਕ ਬੜਾ ਹੋਇਆ, ਇੱਕ ਆਹ ਹੋਇਆ। ਇਹ ਤਾਂ ਮੇਰੇ ਪੈਰੀਂ ਜੁੱਤੀ ਨਹੀਂ ਪਾਉਂਦੇ, ਮੈਂ ਕਹਾ ਦੂਏ ਆਪਣੇ ਕਬੀਲਦਾਰ ਜੀ ਕਹਿੰਦੇ ਅਸੀਂ ਕਬੀਲਦਾਰ, ਅਸੀਂ ਕਬੀਲਦਾਰ, ਮੈਂ ਸਾਡੇ ਨਾਲੋਂ ਘੱਟ ਨੇ ਕਬੀਲਦਾਰ। ਉਹਨਾਂ ਤਾਂ ਸੋਚਣੀ ਇਹੋ ਜਿਹੀ ਹੈ ਬਾਈ, ਆਪਾਂ ਕਿਆ ਕਹਿ ਸਕਦੇ, ਆਪਣੇ ਧੀਆਂ ਰਾਜੀ ਰਹਿਣ ਬਸ ਮੇਰੀ।
ਮੁੱਕ ਗਈ ਗੱਲ।
ਹਾਂ।
ਵੀ ਸਾਡੀਆਂ ਜੇ ਕੁੜੀਆਂ ਖੁਸ਼ ਆ ਤਾਂ ਸਾਰਾ ਕੁਝ ਖੁਸ਼ ਆ, ਜੇ ਸਾਡੀ ਕੁੜੀ ਉਹ ਦੁਖੀ ਆ, ਅਸੀਂ ਕਿਆ ਕਰਨਾ ਹੈ?
ਅਸੀਂ ਕਿਆ ਕਰਨਾ ਬਸ।
ਹਨਾ?
ਮੇਰੀ ਧੀਆਂ ਸੁਖੀ ਰਹਿਣ, ਸ਼ੱਕ ਨਾ ਹੋਣ ਮੇਰੇ, ਬਸ ਮੇਰੀ ਪਿੱਠ ਮੁੱਕ।
ਤੈਨੂੰ ਮੈਂ ਇੱਕ ਮਾਤਾ ਅੱਜ ਅਸਲੀਅਤ ਦੱਸ ਦਿੰਦਾ, ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਮੇਰਾ ਖੜਨ ਦਾ ਕਾਰਨ ਚਰਨਜੀਤ ਆ। ਕਾਤੇ ਆ?
ਜਦੋਂ ਵੀ ਮੈਨੂੰ ਕੋਈ ਘਰ ਤਾਂ ਇਹਦਾ ਹੀ, ਘਰ ਤਾਂ ਦੇਖ ਇਹਦਾ ਇਹੀ ਰਹਿਣਾ ਹੈ, ਰਹਿਣਾ ਕਿ ਨਹੀਂ ਰਹਿਣਾ? ਘਰ ਦੇ ਵਿੱਚ ਕੋਈ ਪ੍ਰੋਬਲਮ ਆ, ਕੋਈ ਦਿੱਕਤ ਆ, ਜੇ ਮੇਰੇ ਇਹ ਬਰਾਬਰ ਖੜੂਗੀ ਤਾਂ ਨਾਲ ਖੜੂੰਗਾ। ਜੇ ਇਹ ਮੈਨੂੰ ਕਹੇ ਜੀ ਵੀ ਮੈਂ ਨਹੀਂ ਖੜਦੀ, ਮੈਂ ਕਿੱਦਾਂ ਖੜ ਦੂੰ? ਮੈਂ ਵੀ ਨਹੀਂ ਖੜਨਾ। ਮੈਂ ਨਾ ਬਾਈ ਜੀ, ਜਦ ਮੇਰੇ ਘਰਦਿਆਂ ਪਰ ਔਖਾ ਟਾਈਮ ਹੁੰਦਾ, ਤੂੰ ਤਾਂ ਮੂੰਹ ਫੇਰ ਦਿੰਦੀ ਆ, ਪਰ ਇਹਨੇ ਅੱਜ ਤੱਕ ਫੇਰਿਆ ਨਹੀਂ। ਕੋਈ ਵੀ ਸਾਡੇ ਘਰ ਦੇ ਵਿੱਚ ਤੰਗੀ ਆ, ਮਿੱਸੀ ਆ, ਬਰਾਬਰ ਖੜਦੀ ਆ, ਠੀਕ ਨਹੀਂ? ਚਲੋ ਹੁਣ ਮਜਬੂਰੀਆਂ, ਅਸੀਂ ਇੱਥੇ ਰਹਿੰਦੇ ਹਾਂ, ਸਾਡੀ ਡਿਊਟੀ ਕਰਕੇ ਔਖਾ ਹੈ।
ਜੇ ਇਹ ਘਰ ਹੁੰਦੀ ਤੂੰ ਕਰਨਾ ਤੇ ਫਿਰ ਤੇਰਾ ਤਾਂ ਉਹ ਸਭ ਆਪਣਾ ਕਰਦੇ ਖਾਂਦੇ, ਆਪਣਾ ਕਿਸੇ ਨੂੰ ਫਿਕਰ ਨਹੀਂ ਫਾਕਾ ਨਹੀਂ ਕੋਈ।
ਹਾਂ, ਟੈਨਸ਼ਨ ਨਹੀਂ ਹੈਗੀ ਹੁਣ ਸਾਨੂੰ ਕਿਸੇ ਨੂੰ ਵੀ।
ਆਪ ਕਿਹੜਾ ਕਿਸੇ ਨੂੰ ਕਰਕੇ ਤੁਸੀਂ ਆਪਣਾ ਪਕਾਉਂਦੇ ਖਾਂਦੇ ਹੋ।
ਬਸ ਕਿਸ ਤੋਂ ਲੈਣਾ ਨਹੀਂ, ਕਿਸੇ ਨੂੰ ਦੇਣਾ ਨਹੀਂ, ਬੁੱਲੇ ਪੜਦੇ ਆ।
ਤੇ ਮੇਰਾ ਬੜਾ ਜਮਾਈ ਬਥੇਰਾ ਕਰਦਾ, ਮੈਂ ਤੈਨੂੰ ਦੱਸਾਂ, ਪੈਸੇ ਦਿੱਤੀ ਵਾਲਾ, ਹੁਣ ਤੇਰੇ ਸਿਰ ਤੇ ਉਹਨੇ ਛੱਡਤਾ, ਉਹਦੀ ਹੋ ਗਈ ਕਬੀਲਦਾਰੀ, ਮੁਟਿਆਰ, ਕੁੜੀ ਮੁਟਿਆਰ, ਮੁੰਡੇ ਗੱਭਰੂ ਨੇ।
ਬਿਲਕੁਲ।
ਉਹਦੀ ਕਬੀਲਦਾਰੀ ਹੋ ਗਈ ਭਾਰੀ ਭਾਈ। ਹੁਣ ਉਹ ਇਹਦੇ ਸਿਰ ਛੱਡ ਕੇ ਹੁਣ ਆਪਣਾ ਆਪਣਾ ਆਪ ਕਰਕੇ ਖਾਂਦਾ ਵਿਚਾਰਾ ਉਹ।
ਨਹੀਂ, ਮੇਰੇ ਸਿਰ ਪਰ ਤਾਂ ਜੀ ਦੇਖੋ ਕੁਛ ਨਹੀਂ ਛੱਡਿਆ। ਮੈਂ ਤਾਂ ਜਦੋਂ ਮੈਨੂੰ ਇਹ ਗੱਲ ਕਹੀ, ਮੈਂ ਲੱਡੂ ਨੂੰ ਫੋਨ ਕਰਿਆ, ਮੈਂ ਕਿਹਾ ਲੱਡੂ ਮਾਤਾ ਦੇ ਦੰਦ ਕਢਾ ਦੇ। ਉਹ ਤੈਨੂੰ ਲੈ ਕੇ ਗਿਆ, ਫਿਰ ਮੈਨੂੰ ਜੀਜਾ ਯਾਰ ਇਹ ਤਾਂ ਕਹਿੰਦਾ ਗਈ। ਮੈਂ ਕਿਹਾ ਕਿਆ ਹੋਇਆ? ਕਹਿੰਦਾ ਮੰਮੀ ਦਾ ਤਾਂ ਸਿਰ ਐਂ ਘੁੰਮਦਾ ਹੈ ਵੀ ਜਿਵੇਂ ਨਾ ਸਿਰ 'ਚ ਸੱਟਾਂ ਵੱਜਦੀਆਂ, ਵੀ ਤੂੰ ਐਂ ਕਰ ਵੀ ਮਾਤਾ ਨੂੰ ਤੂੰ ਆਪਣੇ ਕੋਲੇ ਲੈ ਜਾ, ਵੀ ਇਹਦੇ ਦੰਦ ਇੱਥੇ ਹੀ ਕਢਵਾ ਦੀਂ। ਉਹਨੇ ਵਿਚਾਰੇ ਨੇ ਫਿਰ ਮੈਨੂੰ ਪੈਸੇ ਦਿੱਤੇ। ਮੈਂ ਤਾਂ ਉਹਨੂੰ ਕਿਹਾ ਵੀ ਰਹਿਣ ਦੇ, ਛੱਡ ਦੇ, ਵੀ ਪੈਸਿਆਂ ਦੀ ਕੋਈ ਗੱਲ ਨਹੀਂ। ਨਹੀਂ, ਕਹਿੰਦਾ ਵੀ ਤੂੰ ਲੈ ਜਾ। ਉਹਨੇ ਫਿਰ ਮੈਨੂੰ ਵਿਚਾਰੇ ਨੇ 5000 ਰੁਪਇਆ ਦਿੱਤਾ। 5000 ਚੋਂ ਮਾਤਾ ਦਾ ਵਿਚਾਰੀ ਦਾ ਹਾਲੇ ਟ੍ਰੀਟਮੈਂਟ ਚੱਲਣ ਲੱਗਿਆ, ਹਾਲੇ ਕਿੰਨਾ ਕੁ, ਕਿੰਨਾ ਕੁ ਨਹੀਂ, ਉਹ ਅੱਗੇ ਅੱਗੇ ਚੱਲੂ ਹੁਣ ਲਈ ਪ੍ਰੋਗਰਾਮ, ਕਿ ਨਹੀਂ ਬਾਈ?
ਬਾਕੀ ਐ ਪੁੱਛ ਲੈ ਵੀ ਉਹਨਾਂ ਦੇ ਮੰਮੀ ਨੇ ਜਾਣਾ, ਤੁਹਾਨੂੰ ਪਤਾ ਵੀ ਡੈਡੀ ਦਾ ਸਰਾਧ ਕਰਨਾ ਹਨਾ।
ਕਦੋਂ ਜਾਣਾ?
ਇਹਨਾਂ ਨੇ ਜਾਣਾ ਸ਼ੁੱਕਰਵਾਰ ਨੂੰ।
ਵੀਰਵਾਰ ਨੂੰ।
ਵੀਰਵਾਰ ਨੂੰ, ਪਤਾ ਕਿਆ ਹੈ?
ਕੱਲ੍ਹ ਨੂੰ ਵੀਰਵਾਰ ਆ।
ਕੱਲ ਸ਼ਾਮ ਨੂੰ ਦੇਖ ਲੈਣਗੇ, ਨਹੀਂ। ਹਾਂਜੀ।
ਮੈਂ ਵੀ ਅੱਜ ਜਾਣਾ ਹੈ, ਮੈਂ ਨਾਲੇ ਲੈ ਜਾਣੀ।
ਕਿੱਥੇ ਜਾਣਾ?
ਖੰਨੇ ਨੂੰ। ਮੈਨੂੰ ਕੰਮ ਹੈ ਇੱਕ ਦੋ, ਤੇ ਮੈਂ ਤੈਨੂੰ ਨਾਲੇ ਲੈ ਜਾਣਾ।
ਪਤਾ ਕਿਆ ਹੈ?
ਫੇਰ ਤੂੰ ਬੱਸਾਂ ਪਰ ਧੱਕੇ ਖਾਊਂਗੀ।
ਹੁਣ ਬਹੂ ਨੂੰ ਇੰਨਾ ਹਜੇ ਪਤਾ ਨਹੀਂ ਨਵੀਂ ਨੂੰ ਹਨਾ, ਕਿਉਂਕਿ ਨਵੀਂ ਨਵੀਂ ਹੈਗੀ, ਕਿਉਂਕਿ ਆਪਾਂ ਸਭ ਜ਼ਿੰਮੇਵਾਰੀਆਂ ਵੀ ਨਹੀਂ ਪਾ ਸਕਦੇ, ਇੰਨਾ ਹੀ ਬਹੁਤ ਜਿਹੜਾ ਘਰ ਖੋਲੀ ਬੈਠੀ ਆ।
ਹਾਂ, ਦਰ ਖੋਲੀ ਬੈਠੀ ਆ।
ਹਾਂ, ਹੁਣ 2 ਮਹੀਨੇ ਹੋ ਗਏ, ਚੱਲ ਉਹਦਾ ਵੀ ਧੰਨਵਾਦ ਆ, ਵਿਚਾਰੀ ਨੇ ਐ ਨਹੀਂ ਕਿਹਾ ਵੀ ਮੰਮੀ ਤੂੰ ਕਾਹਤੇ ਚੱਲੀ ਆ। ਉਹਨੂੰ ਕਿਹਾ ਹੋਵੇ ਮੰਮੀ ਦੇ ਜਾੜਾਂ ਜੇ ਪੱਟ ਹੁੰਦੇ ਤਾਂ ਵਧੀਆ ਗੱਲ ਆ, ਕਿਉਂਕਿ ਤਕਲੀਫ ਚ
ਉਹ ਵੀ ਕਿੱਧਰ ਕਿੱਧਰ ਮੂੰਹ ਕਰ ਬਾਪੂ ਕਿੱਧਰ ਜਾਊਗਾ ਤਾਂ ਆਪ ਮਾਰਾ ਵਿਚਾਰੀ।
ਤੇ ਤਾਂ ਕਰਕੇ ਮੈਂ ਕਿਹਾ ਵੀ ਕੋਈ ਨਾ, ਵੀ ਮੰਮੀ ਆ ਕੇ ਦੱਸੂਗੀ ਤੈਨੂੰ, ਵੀ ਤੂੰ ਨਾ ਕਰੀ ਬੂਬੇ, ਹੁਣ ਤੈਨੂੰ ਅਸੀਂ
ਨਹੀਂ ਪਤਾ ਉਹਨੂੰ ਵਿਚਾਰੀ ਨੂੰ, ਨਵੀਂ ਨਵੀਂ ਹਾਲੇ।
ਚੰਗਾ ਲੱਗਦਾ ਹੈਗਾ।
ਨਹੀਂ ਪਤਾ ਲੱਗਦਾ।
ਹੁਣ ਮੰਮੀ ਨੂੰ ਮੈਂ ਕਿਹਾ ਤੂੰ ਜਾੜ ਕਢਾ ਕੇ ਭਾਈ ਦੱਸੀ ਜਾਈਂ, ਤੜਕਾ ਫੜਕਾ ਨਹੀਂ ਤਾਂ ਲਾਉਣਾ, ਉਹ ਆਪੇ ਲਾ ਦੂਗੀ, ਬਾਕੀ ਤੂੰ ਆਪਣਾ ਕਹਿ ਕੇ
ਜਿੱਦਾਂ ਵੀ ਕਰਾਉਣਾ ਕੰਮ ਆ, ਨਾਲ ਹੋ ਕੇ ਧੀ ਪੁੱਤ ਨੂੰ ਕਰਾ ਲਿਆ, ਨਾਲੇ ਨਵੀਂ ਆ, ਨਿਆਣੀ ਆ।
ਪਤਾ ਲੱਗ ਜਾਂਦਾ, ਫਿਰ ਬੰਦਾ ਆਪੇ ਹੌਲੀ ਹੌਲੀ।
ਚੱਲ ਨਹੀਂ ਵੀ ਪਤਾ ਲੱਗਦਾ, ਦੱਸੀ ਜਾਓ, ਕਿਆ ਉੱਥੇ ਕਿਹੜੇ ਕੋਈ ਢਿੱਡ 'ਚ ਸਿੱਖ ਕੇ ਆਉਂਦਾ ਕਿ ਨਹੀਂ? ਤੇ ਹੁਣ ਚੱਲੀਏ ਆਪਾਂ, ਤੇ ਚੱਲਦੇ ਆਂ ਜੀ, ਹੁਣ ਆਪਾਂ ਕਢਾ ਦਈਏ ਮਾਤਾ ਦੇ ਦੰਦ। ਤੇ ਤੁਹਾਨੂੰ ਆਪਾਂ ਦੱਸਦੇ ਆਂ ਪੂਰਾ ਐਡਰੈਸ, ਸ਼੍ਰੀ ਚਮਕੌਰ ਸਾਹਿਬ ਗਰਲ ਸਕੂਲ ਦੇ ਨੇੜੇ ਆ ਜੀ ਦੁਕਾਨ। ਉਹ ਤੁਹਾਨੂੰ ਦੁਕਾਨ ਤੁਹਾਨੂੰ ਦੱਸਦੇ ਆਂ ਆਪਾਂ, ਤੁਹਾਨੂੰ ਸਾਰੀ ਲੋਕੇਸ਼ਨ ਉਹਨਾਂ ਦੀ ਜ਼ਰੂਰ ਸੈਂਡ ਕਰੂੰਗੇ।
ਹਾਂ, ਚਲੋ ਚੱਲੀਏ ਹੁਣ।
ਮੈਂ ਕਦੇ ਬੌੜ ਚੱਲ ਗਈ, ਬੌੜ ਮੈਂ ਗੁੰਮੇ ਹੋ ਗਈ ਇੱਥੇ।
ਚੱਲੀਏ ਹੁਣ ਆਪਾਂ? ਚਲੋ। ਅਸੀਂ ਡਾਕਟਰ ਜੀ ਕੋਲ ਕਰਤਾਰ ਆਪਣੇ ਸਾਇੰਟਿਸਟ ਡਾਕਟਰ ਆ ਜੀ, ਪੂਰੇ ਵਧੀਆ ਡਾਕਟਰ ਆ ਜੀ। ਜੇ ਕਿਸੇ ਨੇ ਐਨਕਾਂ ਲਵਾਉਣੀਆਂ ਜਾਂ ਦੰਦਾਂ ਦਾ ਕੰਮ ਕੋਈ ਵੀ ਕਿਸੇ ਵੀ ਪ੍ਰਕਾਰ ਦਾ, ਉਹ ਤੁਸੀਂ ਇੱਥੇ ਆ ਕੇ ਜ਼ਰੂਰ ਇੱਕ ਵਾਰ ਬਾਈ ਨੂੰ ਚੈੱਕ ਜ਼ਰੂਰ ਕਰਾ ਲਿਓ। ਹਰ ਚੀਜ਼ ਜੋ ਵੀ ਹੈ ਪੂਰੇ ਐਨ ਤਸੱਲੀ ਬਖਸ਼। ਪਹੁੰਚੇ ਹਾਂ, ਹੁਣ ਜਾ ਕੇ ਦੇਖਦੇ ਹਾਂ ਡਾਕਟਰ ਸਾਹਿਬ ਨਾਲ ਤੇ ਮਾਤਾ ਦੇ ਬਾਰੇ ਪੁੱਛਦੇ ਹਾਂ ਵੀ ਕਿੰਨੇ ਕੁ ਦੰਦ ਕੱਢਣੇ ਆ, ਕਿੰਨੇ ਕੁ ਨਹੀਂ। ਹੁਣ ਲਓ ਜੀ, ਪਹੁੰਚ ਗਿਆ ਮੈਂ ਘਰੇ ਮਾਤਾ ਦੇ ਦੰਦ ਪਟਵਾ ਕੇ, ਤੇ ਅੱਜ ਤਾਂ ਮਾਤਾ ਨੇ ਹੱਦ ਹੀ ਕਰਤੀ। ਕਹਿੰਦੀ ਮੇਰੇ ਦੋਏ ਦੰਦ ਪੱਟ ਦੋ ਅੱਜ। ਮੈਂ ਕਹੀ ਗਿਆ ਵੀ ਤੂੰ ਇੱਕ ਪਟਵਾ ਲਾ, ਪਰ ਮੰਨੀ ਨਹੀਂ ਮਾਤਾ।
ਇੱਕ ਦੰਦ ਇੱਕ ਜਾੜ।
ਮੰਨੀ ਨਹੀਂ। ਹੁਣ ਮੂੰਹ ਅੱਡੀ ਪਈ ਆ।
ਅੱਜ ਦਿਨ ਤਾਂ ਸੁਰਤ ਨਹੀਂ ਰਹਿਣੀ।
ਪਤਾ ਵੀ ਨਹੀਂ ਲੱਗਣਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ, ਨਾ ਤੂੰ ਮੰਨੇ ਨਾ ਮਾਤਾ ਮੰਨੇ, ਉਹਦੇ ਸਰੀਰ 'ਚ ਹੈਗੀ ਕਮਜ਼ੋਰੀ। ਤੁਸੀਂ ਜਿਹੜੇ ਲਗਾਤਾਰ ਦੰਦ ਪਟਵਾਉਂਦੇ ਆ, ਤੁਹਾਨੂੰ ਮੈਂ ਦੱਸਤਾ।
ਨਹੀਂ, ਮੈਂ ਤਾਂ ਤੁਹਾਨੂੰ ਜਾੜ ਨੂੰ ਕਿਹਾ ਸੀ ਕਦੇ।
ਫੇਰ ਉਹੀ ਗੱਲ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਕਹਿੰਦੀ ਮੈਂ ਦੋਏ ਪਟਵਾ ਤੇ ਲੈ ਲਓ।
ਦੋਏ ਪੱਟ ਵੀ ਆ, ਦੇਖੇ ਵੀ ਆ।
ਹਾਂ, ਪੱਟਤੀਆਂ ਉਹਨਾਂ ਦਾ, ਡਾਕਟਰ ਨੇ ਝੂਠ ਥੋੜੀ ਬੋਲੂਗਾ। ਤੇ ਬਾਕੀ ਹੁਣ ਗੱਲ ਹੈਗੀ ਏਦਾਂ ਜੀ,
ਮਾੜੇ ਦੀ ਮਾੜੀ ਕਿਸਮਤ।
ਮਾੜੇ ਦੀ ਮਾੜੀ ਕਿਸਮਤ। ਮੈਨੂੰ ਤਾਂ ਖਰਚੇ ਪਰ ਖਰਚਾ ਜੀ, ਹਾਲੇ ਤਾਂ ਇਹਦੇ ਹੀ ਨਹੀਂ ਪੈਸੇ ਪਹਿਲਾਂ ਪੂਰੇ ਹੋਏ ਫਰਿੱਜ ਦੇ, ਤੇ ਹੁਣ ਦੂਆ ਖਰਚਾ ਏਦਾਂ ਛਿੜ ਗਿਆ ਜੀ। ਇਹ ਮਨਿੰਦਰ ਨੇ ਇੱਥੇ ਮਾਰਿਆ ਜੀ ਪੇਚਕਸ।
ਬਰਫ਼ ਬੁਰਫ਼ ਕੱਢੀ ਹੋਣੀ ਆ।
ਸ਼ਾਇਦ ਤੁਹਾਨੂੰ ਮੈਂ ਵੀਡੀਓ ਦਿਖਦਾ ਤੁਹਾਨੂੰ।
ਉਂਗਲੀ ਦੀ ਨੋਕ ਆਹ।
ਇੱਥੇ ਮਨਿੰਦਰ ਦੇ ਵੱਜਿਆ ਜੀ ਪੇਚਕਸ ਤੇ ਇਹਦਾ ਬੈਠ ਗਿਆ ਜੀ ਪੱਠਾ ਫਰਿੱਜ ਦਾ। 6500 ਰੁਪਇਆ ਖਰਚਾ ਦੱਸਿਆ ਹੁਣ ਕੰਪਨੀ ਵਾਲਿਆਂ ਨੇ, ਹੈਂ, 4-5 ਹਜ਼ਾਰ ਰੁਪਇਆ ਹਾਲੇ ਦਾ ਰਹਿੰਦਾ ਦੇਣ ਨੂੰ। ਇਹੀ ਮੈਨੂੰ 20-22 ਹਜ਼ਾਰ ਨੂੰ ਪਵਾਤਾ ਚਰਨਜੀਤ ਇਹਨਾਂ ਨੇ, ਇਹਨਾਂ ਦਾ ਧੰਨਵਾਦ ਆ।
ਮੈਂ ਨਹੀਂ ਜੀ, ਮੈਨੂੰ ਨਹੀਂ ਪਤਾ ਕਿੰਨੀ ਟੈਨਸ਼ਨ ਆ ਵੀ ਇੱਕ ਵਾਰ ਚੀਜ਼ ਮਸੀਂ ਲੈ ਹੁੰਦੀ ਆ, ਮੈਨੂੰ ਤਾਂ ਆਪ ਟੈਨਸ਼ਨ ਹੋਈ। ਮੈਂ ਤਾਂ ਕਹਿੰਦੀ ਨਾ ਸਮਰਾ ਸਿਆਲ ਚ ਦੇਖੀ, ਹੁਣ 15 ਦਿਨ ਕੱਢ ਲੈਣਾ ਔਖੇ ਸੌਖੇ।
ਵੀ ਪਿਆ ਖਰਾਬ ਹੋ ਜਵੇ।
ਪਿਆ ਖਰਾਬ ਨਹੀਂ, ਸਿਆਲ ਚ ਜਾ ਕੇ ਪਵਾ ਲੂੰਗੇ, ਹੁਣ ਹੋਰ ਖਰਚੇ ਥੋੜੇ ਨੇ ਕਿਤੇ।
ਹੁਣ ਕਿੱਥੇ, ਹੁਣ ਤਾਂ ਇੱਕ ਵਾਰੇ ਖਰਚਾ ਆਉਣਾ, ਹੁਣ ਇੱਥੇ ਬਾਰ-ਬਾਰ ਨਹੀਂ ਹੋਣਾ ਏ। ਤੇ ਉਹਨਾਂ ਨੇ ਸਾਨੂੰ 6500 ਰੁਪਏ ਜਿੱਦਾਂ ਕਹਿੰਦੇ ਆ ਜਾਲੀ ਵੀ ਚੇਂਜ ਹੋਣੀ ਆ, ਉਹ ਕੰਪਰੈਸ਼ਰ ਵੀ ਚੇਂਜ ਹੋਣਾ ਹੈ। ਤੇ ਬਾਕੀ ਹੁਣ ਕੰਪਨੀ ਦੇ ਜਿੱਦਾਂ ਜਿੱਦਾਂ ਆਪਣੇ ਆਪਣੇ ਰੂਲ ਆ ਉਹਨਾਂ ਦੇ, 6500 ਰੁਪਏ ਖਰਚਾ ਦੱਸਿਆ ਇਹਨਾਂ ਨੇ, ਕੰਪਨੀ ਨੇ, ਵਰਲਪੂਲ ਨੇ, ਵੀ ਕਹਿੰਦੇ ਨਹੀਂ, ਅਸੀਂ ਇਕੱਲਾ ਪਾਰਟ ਆ ਜਿਹੜਾ ਇਹ ਚੇਂਜ ਨਹੀਂ ਕਰਦੇ ਹੈਗੇ, ਉਹਦੇ ਨਾਲ ਤੁਹਾਨੂੰ ਸਾਰਾ ਕੁਝ ਚੇਂਜ ਕਰਾਉਣਾ ਪੈਣਾ, ਸਾਰੇ ਹੀ ਪਾਰਟ ਜਿੰਨਾ ਵੀ ਹੈਗਾ ਇਹ ਸਾਰਾ ਚੇਂਜ ਹੋਣਾ ਹੈ। ਇਹਨਾਂ ਦੇ ਵਿੱਚ ਹੁੰਦੀਆਂ ਜੀ ਗੈਸ ਵਾਲੀਆਂ ਪਾਈਪਾਂ, ਜਿਨ੍ਹਾਂ ਦੇ ਰਾਹੀਂ ਬਰਫ਼ ਜੰਮਦੀ ਆ। ਤੇ ਬਾਕੀ ਚਲੋ, ਜਿੱਦਾਂ ਹੁਣ ਕਹਿੰਦੇ ਨੇ ਹੁੰਦੇ ਵੀ ਜਿਹਦਾ ਦੇਣਾ ਡਨ ਦੇਣਾ, ਆਪਾਂ ਨੇ ਦੇਣਾ ਹੀ ਹੈ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।